ਅੱਜ ਪੰਥ ਤੇ ਪੰਜਾਬ ਦਾ ਨਾਮ ਨਾ ਕਰਨ ਵਾਲੇ ਮਹਾਨ ਜਰਨੈਲ sardar jassa Singh Ahluwalia ਜੀ ਦੀ ਯਾਦ ਨੂੰ ਕੜਿਆਣੇ ਵਾਲਾ ਢਾਡੀ ਜੱਥਾ ਤਾਜ਼ਾ ਕਰ ਰਿਹਾ ਏ। ਬਈ ਦੇ ਸੁਲਤਾਨੁਲ ਕੌਮ ਖਿਤਾਬ ਉਸ ਨੂੰ ਦਿੱਤਾ ਆਦਰ ਸਨਮਾਨ ਸੀ ਖਾਲਸੇ ਨੇ। ਉਹਨੇ ਖਾਲਸਾ ਪੰਥ ਦੀ ਸ਼ਾਨ ਰੱਖੀ, ਰੱਖੀ ਉਹਦੀ ਵੀ ਸ਼ਾਨ ਸੀ ਖਾਲਸੇ ਨੇ। ਦਿੱਲੀ ਜਿੱਤ ਕੇ ਤੇ ਲਾਲ ਕਿਲੇ ਉੱਤੇ ਜਾਂ ਝੁਲਾਇਆ ਨਿਸ਼ਾਨ ਸੀ ਖਾਲਸੇ ਨੇ। ਜੋਸ਼, ਵੀਰਤਾ ਤੇ ਤਪ ਤੇਜ ਵੱਲੋਂ ਮੰਨਿਆ ਉਹਨੂੰ ਮਹਾਨ ਸੀ ਖਾਲਸੇ ਨੇ।
Kartus Production. J Hawk.
ਛੀਣੀ ਮਾਂ ਦੀ ਕੁੱਖ ਤੋਂ ਚਿਰਾਗ ਬਲਿਆ, ਮਾਂ ਸੁੰਦਰੀ ਤੋਂ ਸ਼ੇਰਾਂ ਵਾਂਗ ਪਲਿਆ, ਮਾਂ ਸੁੰਦਰੀ ਤੋਂ ਸ਼ੇਰਾਂ।